ਜਿੱਦਾਂ ਕਿ ਤੁਹਾਨੂੰ ਪਤਾ ਕਿ ਸਾਡੇ ਮਾਨਯੋਗ ਐਸਐਸਪੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਵੱਲੋਂ ਸੰਗਠਿਤ ਕ੍ਰਾਈਮ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਕੱਲ੍ਹ ਮਿਤੀ 14/9/24 ਨੂੰ ਇੰਸਪੈਕਟਰ ਰਜੇਸ਼ ਕੁਮਾਰ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਨੇ ਸੂਹਾ ਕੋਟਕਪੂਰਾ ਨਾਕਾ ਲਗਾਇਆ ਸੀਗਾ, ਜਿੱਥੇ ਇੱਕ ਇਨਫੋਰਮੇਸ਼ਨ ਮਿਲੀ ਜਿੱਥੇ ਕਿ ਸੰਦੀਪ ਸਿੰਘ ਏਲੀਅਸ ਅਰਸ਼, ਦਵਿੰਦਰ ਸਿੰਘ ਕਾਲੀ, ਧਰਵਿੰਦਰ ਸਿੰਘ ਭਿੰਦਰ ਵਾਸੀਅਨ ਕੋਟਲੀ, ਇੰਦਰਜੀਤ ਸਿੰਘ ਤੋਤੀ ਸਨ of Joginder Singh, Gumti Khurd, ਸੇਵੇਵਾਲਾ, ਜ਼ਿਲ੍ਹਾ ਫਰੀਦਕੋਟ, ਜੈਲਦਾਰ ਆਜ਼ਾਦੀ ਦੇ ਪੈਟਰੋਲ ਪੰਪ ਦੇ ਸਾਹਮਣੇ ਬਣੇ ਇੱਟਾਂ ਦੇ ਭੱਠੇ ਤੇ ਬੈਠ ਕੇ ਕਿਸੇ ਨਸ਼ੇ ਜਾਂ ਕਿਸੇ ਕ੍ਰਾਈਮ ਨੂੰ ਕਾਮਯਾਬ ਕਰਨ ਲਈ ਉੱਥੇ ਬੈਠ ਕੇ ਆਪਣੀ ਮੀਟਿੰਗ ਕਰ ਰਹੇ ਸੀਗੇ, ਜਿਨ੍ਹਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਖਿਲਾਫ 111, 111 ਬੀ ਬੀਐਨਐਸ ਅਤੇ 27, 54, 59 ਆਰਮਜ਼ ਐਕਟ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਕੀ ਕੁਲਹਾੜੀ ਸੀ, ਲੋਹਾ ਰਾਡ ਸੀ, ਚੇਨਾਂ ਸੀਗੀਆਂ, ਬੇਸ ਬੈਟ ਸੀ, ਇਹ ਬਰਾਮਦ ਹੋਇਆ। ਇਹ ਕਿਸੇ ਨੂੰ ਲੁੱਟ ਖੋਹ ਦਾ ਅੰਜਾਮ ਦਿੰਦੇ ਆ ਕਿਸੇ ਨੂੰ। ਜਿਹੜਾ ਸੰਦੀਪ ਸਿੰਘ ਹੈ, ਇਹ 'ਤੇ ਪਹਿਲਾਂ ਤਿੰਨ ਪਰਚੇ ਦਰਜ ਆ, ਦਵਿੰਦਰ ਸਿੰਘ ਦੇ ਖਿਲਾਫ ਇੱਕ ਪਰਚਾ ਦਰਜ ਆ, ਧਰਵਿੰਦਰ ਦੇ ਖਿਲਾਫ ਇੱਕ ਪਰਚਾ ਦਰਜ ਆ ਤੇ ਇੰਦਰਜੀਤ ਦੇ ਖਿਲਾਫ ਚਾਰ ਪਰਚੇ ਦਰਜ ਆ। ਇਹ ਪ੍ਰੋਫੈਸ਼ਨਲ ਮੁਜਰਮ ਹੈ, ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਆ ਜੀ। ਪੁੱਛਗਿੱਛ ਕਰ ਰਹੇ ਆ, ਕਰਾਂਗੇ ਆਪਾਂ ਕੁਛ ਨਾ ਕੁਛ। ਜਿਹੜੇ ਬੈਠੇ ਸੀ ਭੱਠੇ ਦੇ ਵਿੱਚ, ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਹਨਾਂ ਨੇ ਜੀ, ਤੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ।